ਤੁਹਾਡੇ ਬੱਚੇ ਨੇ ਸ਼ਹਿਰ ਵਿੱਚ ਜਿਹੜੀ ਸਰਵਜਨਕ ਸਥਾਨ ਹੈ, ਉੱਥੇ ਆਪਣੇ ਟਰੈਕਟਰ ਦੇ ਜਿਹੜੇ ਸਟੰਟ ਮਾਰੇ ਆ, ਉਹ ਸਟੰਟ ਮਾਰ ਕੇ ਇਹ ਇਹਦੀ ਆਪਣੀ ਜਾਨ ਵੀ ਖਤਰੇ ਵਿੱਚ ਸੀਗੀ ਤੇ ਕਿਸੇ ਹੋਰ ਦੀ ਜਾਨ ਵੀ ਖਤਰੇ ਵਿੱਚ ਸੀਗੀ, ਪਬਲਿਕ ਦੀ। ਇਹ ਜਾਂ ਤੇ ਆਪਣੀ ਜਾਨ ਗਵਾਉਂਦਾ ਤੇ ਜਾਂ ਕਿਸੇ ਹੋਰ ਨੂੰ ਥੱਲੇ ਲੈ ਕੇ ਮਾਰਦਾ। ਇਸ ਕਰਕੇ ਇਹਦਾ ਆਪਾਂ ਜਿਹੜਾ ਚਲਾਨ ਕੀਤਾ ਤੇ ਗਾਂਹ ਵਾਸਤੇ ਆਪਣੇ ਬੱਚੇ ਨੂੰ ਸਮਝਾਉਣਾ, ਆਪਣੇ ਬੱਚੇ ਨੂੰ ਸਮਝਾਉਣਾ ਵੀ ਤਾ ਜ਼ਿੰਦਗੀ ਇਹੋ ਜਿਹਾ ਕੰਮ ਨਹੀਂ ਕਰਨਾ। ਇਹ ਜਿਹੜੇ ਬੱਚੇ ਆ, ਪਰਮਾਤਮਾ ਦੀ ਦੇਣ ਹੈ। ਤੁਹਾਨੂੰ ਪਤਾ ਹੋਣਾ ਚਾਹੀਦਾ, ਅੱਜ ਤੋਂ ਇੱਕ ਹਫ਼ਤਾ ਪਹਿਲਾਂ ਇੱਕ ਬੱਚੇ ਦੀ ਮੌਤ ਹੋਈ ਹੈ।
ਟਰੈਕਟਰ ਫਿਰ ਰੱਖਣਾ ਹੁਣ ਫਿਰ?
ਹਾਂਜੀ, ਟਰੈਕਟਰ ਰੱਖਾਂਗੇ ਜੀ ਅਸੀਂ। ਹਲੋ ਸ਼੍ਰੀਮਾਨ ਜੀ, ਤੁਹਾਡੇ ਬੱਚੇ ਨੇ ਸ਼ਹਿਰ ਵਿੱਚ ਜਿਹੜੀ ਸਰਵਜਨਕ ਸਥਾਨ ਹੈ, ਉੱਥੇ ਆਪਣੇ ਟਰੈਕਟਰ ਦੇ ਜਿਹੜੇ ਸਟੰਟ ਮਾਰੇ ਆ, ਉਹ ਸਟੰਟ ਮਾਰ ਕੇ ਇਹ ਇਹਦੀ ਆਪਣੀ ਜਾਨ ਵੀ ਖਤਰੇ ਵਿੱਚ ਸੀਗੀ ਤੇ ਕਿਸੇ ਹੋਰ ਦੀ ਜਾਨ ਵੀ ਖਤਰੇ ਵਿੱਚ ਸੀਗੀ, ਪਬਲਿਕ ਦੀ। ਇਹ ਜਾਂ ਤੇ ਆਪਣੀ ਜਾਨ ਗਵਾਉਂਦਾ ਤੇ ਜਾਂ ਕਿਸੇ ਹੋਰ ਨੂੰ ਥੱਲੇ ਲੈ ਕੇ ਮਾਰਦਾ। ਇਸ ਕਰਕੇ ਇਹਦਾ ਆਪਾਂ ਜਿਹੜਾ ਚਲਾਨ ਕੀਤਾ ਤੇ ਗਾਂਹ ਵਾਸਤੇ ਆਪਣੇ ਬੱਚੇ ਨੂੰ ਸਮਝਾਉਣਾ, ਆਪਣੇ ਬੱਚੇ ਨੂੰ ਸਮਝਾਉਣਾ ਵੀ ਤਾ ਜ਼ਿੰਦਗੀ ਇਹੋ ਜਿਹਾ ਕੰਮ ਨਹੀਂ ਕਰਨਾ। ਇਹ ਜਿਹੜੇ ਬੱਚੇ ਆ, ਪਰਮਾਤਮਾ ਦੀ ਦੇਣ ਹੈ। ਤੁਹਾਨੂੰ ਪਤਾ ਹੋਣਾ ਚਾਹੀਦਾ, ਅੱਜ ਤੋਂ ਇੱਕ ਹਫ਼ਤਾ ਪਹਿਲਾਂ ਇੱਕ ਬੱਚੇ ਦੀ ਮੌਤ ਹੋਈ ਹੈ ਤੇ ਮਾਨਯੋਗ ਸੀਐਮ ਸਾਹਿਬ ਨੇ ਇਸ ਕੰਮ ਤੇ ਪੂਰਨ ਪਾਬੰਦੀ ਲਾਈ ਹੈ ਵੀ ਕੋਈ ਵੀ ਜਿਹੜਾ ਸਟੰਟ ਨਹੀਂ ਕਰੂਗਾ। ਇਸੇ ਚੀਜ਼ ਨੇ ਮੱਦੇਨਜ਼ਰ ਰੱਖਦੇ ਮਾਨਯੋਗ ਐਸਐਸਪੀ ਹੁਸ਼ਿਆਰਪੁਰ ਸ਼੍ਰੀ ਸੁਰਿੰਦਰ ਲਾਂਬਾ ਜੀ ਨੇ ਵੀ ਸਾਨੂੰ ਸਖਤ ਹਦਾਇਤਾਂ ਕੀਤੀਆਂ ਵੀ ਕੋਈ ਵੀ ਬੱਚਾ ਸ਼ਹਿਰ ਦੇ ਵਿੱਚ ਇਹੋ ਜਿਹੇ ਟਰੈਕਟਰ ਜਿਹੜੇ ਸਟੰਟ ਹੈ ਨਾ ਕਰੇ, ਜਿਹਦੇ ਨਾਲ ਉਹਦੀ ਕੋਈ ਆਪਣੀ ਜਾਨ ਖਤਰੇ 'ਚ ਪੈਂਦੀ ਹੈ ਜਾਂ ਕਿਸੇ ਹੋਰ ਦੀ ਜਾਨ ਖਤਰੇ ਵਿੱਚ ਪੈਂਦੀ ਹੈ। ਇਸ ਕਰਕੇ ਤੁਹਾਡਾ ਜਿਹੜਾ ਟਰੈਕਟਰ ਹੈ, ਇਹਨੂੰ ਅਸੀਂ ਬੰਦ ਕਰ ਰਹੇ ਹਾਂ। ਆਹ ਲਓ।
ਅੱਗੇ ਤੋਂ ਬੱਚਾ ਸਾਡਾ ਗਲਤੀ
ਹਾਂ, ਤੁਸੀਂ ਆਪਣੇ ਬੱਚੇ ਨੂੰ ਸਮਝਾਓ ਵੀ ਅੱਗੇ ਤੋਂ ਇਹ ਗਲਤੀ ਜਿਹੜੀ ਨਹੀਂ ਕਰੂਗਾ।
ਨਹੀਂ ਕਰੂਗਾ ਜੀ। ਨਹੀਂ।
ਹਾਂ, ਸਮਝਾਓ ਉਹਨੂੰ ਜਾ ਕੇ।
ਬਿਲਕੁਲ, ਬਿਲਕੁਲ, ਬਿਲਕੁਲ।
ਆਪਣੀ ਵੀ ਸੁੱਖ ਸ਼ਾਂਤੀ ਰੱਖੋ ਜਾਂ ਦੂਜਿਆਂ ਦੇ ਬੱਚਿਆਂ ਦੀ ਵੀ ਸੁੱਖ ਸ਼ਾਂਤੀ ਰੱਖੋ।
ਠੀਕ ਹੈ। ਠੀਕ ਹੈ ਜੀ। ਟਰੈਕਟਰ ਫਿਰ ਰੱਖਣਾ ਹੁਣ ਫਿਰ?
ਹਾਂਜੀ, ਟਰੈਕਟਰ ਰੱਖਾਂਗੇ ਜੀ ਅਸੀਂ। ਟਰੈਕਟਰ ਆਪਣੇ ਕੋਲ ਰੱਖਾਂਗੇ ਅਸੀਂ।
ਕੋਈ ਨਹੀਂ, ਕੋਈ ਨਹੀਂ, ਬੌਂਡ ਕਰਦਾ ਹਾਂ ਜੀ।
ਹੁਸ਼ਿਆਰਪੁਰ ਦਾ ਜਿਹੜਾ ਫੂਡ ਸਟਰੀਟ ਏਰੀਆ, ਇਹ ਬਹੁਤ ਵਧੀਆ ਏਰੀਆ ਔਰ ਰਸ਼ ਵਾਲਾ ਏਰੀਆ ਹੈ। ਇਹਦੇ ਵਿੱਚ ਤੁਸੀਂ ਇਹ ਹਿਸਾਬ ਲਾ ਲਓ ਕਿ ਦੋ ਸਾਲ ਦੇ ਬੱਚੇ ਤੋਂ ਲੈ ਕੇ ਤੇ ਸੌ ਸਾਲ ਦੇ ਬਜ਼ੁਰਗ ਤੱਕ, ਜਿਹੜਾ ਸੌ ਸਾਲ ਦੀ ਏਜ ਦਾ ਜਿਹੜਾ ਬਜ਼ੁਰਗ ਹੈ, ਉਹ ਵੀ ਆ ਕੇ ਇੱਥੇ ਆਨੰਦ ਮਾਣਦਾ। ਤੇ ਉਹ ਇੰਨਾ ਰਸ਼ ਹੁੰਦਾ ਉਸ ਉੱਥੇ ਉਸ ਟਾਈਮ, ਜਿਸ ਟਾਈਮ ਇਹਨੇ ਸਟੰਟ ਮਾਰੇ। ਇਸ ਬੱਚੇ ਨੇ ਸਟੰਟ ਮਾਰ ਕੇ ਸਭ ਤੋਂ ਪਹਿਲਾਂ ਤੇ ਆਪਣੀ ਜਾਨ ਖਤਰੇ ਵਿੱਚ ਪਾਈ ਹੈ, ਉਸ ਤੋਂ ਬਾਅਦ ਇਹ ਕਿਸੇ ਹੋਰ ਦੀ ਵੀ ਜਾਨ ਲੈ ਸਕਦਾ ਸੀ, ਜਿੰਨੀ ਸਪੀਡ ਦੇ ਨਾਲ ਇਹ ਕਦੇ ਟਰੈਕਟਰ ਅੱਗੇ ਲੈ ਕੇ ਜਾਂਦਾ ਸੀ, ਕਦੇ ਪਿੱਛੇ ਲੈ ਕੇ ਜਾਂਦਾ ਸੀ। ਉਹ ਜਿਹੜੀ ਇਹ ਵੀਡੀਓ ਸੀਗੀ, ਉਹ ਸੋਸ਼ਲ ਮੀਡੀਆ ਤੇ ਚੱਲ ਰਹੀ ਸੀ।
ਜਿਹੜੀ ਮੈਨੂੰ ਸਰਕਾਰੀ ਤੌਰ ਤੇ ਪਹੁੰਚੀ ਤੇ ਮੈਂ ਉਹਦੇ ਤੇ ਫਿਰ ਐਕਸ਼ਨ ਲਿਆ। ਇਹਨਾਂ ਨੂੰ ਘਰੋਂ ਜਾ ਕੇ ਇਹਨਾਂ ਨੂੰ ਬੁਲਾ ਕੇ ਤੇ ਸੱਦ ਕੇ ਇਹਨਾਂ ਦਾ ਜਿਹੜਾ ਚਲਾਨ ਸੀਗਾ ਉਹ ਠੋਕ ਕੇ ਕੀਤਾ ਤੇ ਗਾਂਹ ਵਾਸਤੇ ਇਹਨਾਂ ਨੂੰ ਹਦਾਇਤ ਕੀਤੀ ਹੈ ਵੀ ਅੱਗੇ ਤੋਂ ਆਪਣੇ ਬੱਚੇ ਨੂੰ ਸਮਝਾਓ ਵੀ ਇਹ ਜਿਹੜਾ ਇਹੋ ਜਿਹਾ ਕਿਹੜਾ ਸਟੰਟ ਹੈ, ਇਹ ਨਾ ਮਾਰੇ। ਜਿਸ ਤਰ੍ਹਾਂ ਤੁਹਾਨੂੰ ਪਹਿਲਾਂ ਵੀ ਪਤਾ ਹੈ ਕਿ ਮੋਟਰਸਾਈਕਲਾਂ ਦੇ ਉੱਪਰ ਸਟੰਟ ਮਾਰਨ ਨਾਲ ਕਈ ਵਿਅਕਤੀਆਂ ਦੀ ਮੌਤ ਹੋ ਚੁੱਕੀ ਹੈ ਔਰ ਉਸ ਪੇਰੈਂਟਸ ਨੂੰ ਪੁੱਛੋ ਉਹਨਾਂ ਤੇ ਕੀ ਬੀਤਦੀ ਹੈ ਜਿਹਨਾਂ ਦੇ ਬੱਚਿਆਂ ਦੀ ਇਹ ਸਟੰਟ ਤੇ ਮਾਰਨ ਕਰਕੇ ਮੌਤ ਹੋ ਚੁੱਕੀ ਹੈ। ਅਸੀਂ ਚਾਹੁੰਦੇ ਹਾਂ ਕਿ ਸਾਡੇ ਸ਼ਹਿਰ ਦੇ ਵਿੱਚ ਕੋਈ ਇਹੋ ਜਿਹੀ ਜਿਹੜੀ ਕੋਈ ਹੈਗੀ ਘਟਨਾ ਨਾ ਵਾਪਰੇ। ਜਿੱਦਾਂ ਆਪ ਜੀ ਨੂੰ ਪਤਾ ਹੈ ਕਿ ਮਾਨਯੋਗ ਮੁੱਖ ਮੰਤਰੀ ਸ਼੍ਰੀ ਭਗਵੰਤ ਸਿੰਘ ਜੀ ਮਾਨ Punjab ਜੀ ਨੇ ਵੀ ਇਸ ਜਿਹੜਾ ਹੈਗਾ ਸਟੰਟਾਂ ਦੇ ਉੱਪਰ ਸਕੰਜਾ ਜਿਹੜਾ ਕੱਸਿਆ ਤੇ ਉਹਦੀ ਤਰਜ਼ ਤੇ ਹੀ ਮਾਨਯੋਗ ਐਸਐਸਪੀ ਸ਼੍ਰੀ ਹੁਸ਼ਿਆਰਪੁਰ ਹੁਸ਼ਿਆਰਪੁਰ ਐਸਐਸਪੀ ਹੁਸ਼ਿਆਰਪੁਰ ਸ਼੍ਰੀ ਸੁਰਿੰਦਰ ਲਾਂਬਾ ਜੀ ਨੇ ਵੀ ਸਕੰਜਾ ਕੱਸਤਾ ਕਿ ਸਾਡੇ ਸ਼ਹਿਰ ਦੇ ਵਿੱਚ ਕੋਈ ਵੀ ਵਿਅਕਤੀ ਜਿਹੜਾ ਮੋਟਰਸਾਈਕਲ ਦੇ ਉੱਪਰ ਜਾਂ ਟਰੈਕਟਰਾਂ ਦੇ ਉੱਪਰ ਸਟੰਟ ਮਾਰ ਕੇ ਕਿ ਜਿਹੜਾ ਆਪਣਾ ਜੀਵਨ ਜਾਂ ਕਿਸੇ ਹੋਰ ਦਾ ਜੀਵਨ ਖਤਰੇ ਵਿੱਚ ਨਹੀਂ ਪਾਏਗਾ। ਅਸੀਂ ਉਹਨਾਂ ਨੂੰ ਸੱਦ ਕੇ ਜੋ ਚਲਾਨ ਬਣਦਾ ਦੇਣ ਨੂੰ ਕੀ ਹੈ, ਅਸੀਂ ਇੱਥੇ ਪਰਚਾ ਵੀ ਦੇ ਸਕਦੇ ਸੀ ਤਿੰਨ ਸੌ ਸੱਤ ਦਾ ਕਿ ਇਹਨੇ ਆਪਣੀ ਜਾਨ ਖਤਰੇ 'ਚ ਪਾਈ ਹੈ ਤੇ ਪਬਲਿਕ ਦੀ ਜਾਨ ਵੀ ਖਤਰੇ 'ਚ ਪਾਈ ਹੈ, ਪਰ ਨਹੀਂ, ਸਾਡਾ ਮਕਸਦ ਇਹ ਨਹੀਂ ਹੈ। ਸਾਡਾ ਮਕਸਦ ਇਹ ਹੈ ਕਿ ਵੱਧ ਤੋਂ ਵੱਧ ਪਬਲਿਕ ਨੂੰ ਅਵੇਅਰਨੈਸ ਕੀਤਾ ਜਾਵੇ ਕਿ ਤਾਂ ਜੋ ਇਹੋ ਜਿਹੀਆਂ ਜਿਹੜੀਆਂ ਹਰਕਤਾਂ ਇਹ ਯੁਵਾ ਪੀੜ੍ਹੀ ਨਾ ਕਰੇ। ਇਹ ਸਾਰਾ ਡਿਸਟ੍ਰਿਕਟ ਹੁਸ਼ਿਆਰਪੁਰ, ਥਾਣਾ ਬੁੱਲੋਵਾਲ ਦੇ ਢਹਿ ਪਿੰਡ ਦਾ ਰਹਿਣ ਵਾਲਾ ਬੱਚਾ ਹੈ।
ਕੀ ਕਾਰਵਾਈ ਕੀਤੀ?
ਇੱਥੇ ਸਰ ਆਪਾਂ ਚਲਾਨ ਕੀਤਾ ਇਹਦਾ, ਮੋਟਰ ਵਹੀਕਲ ਐਕਟ ਤੱਕ ਜੋ ਇਹਦਾ ਚਲਾਨ ਬਣਦਾ ਸੀਗਾ ਉਹ ਕਰਤਾ। ਮੌਕੇ ਤੇ ਜਿਹੜਾ ਟਰੈਕਟਰ ਸੀਗਾ ਉਹ ਅਸੀਂ ਬੰਦ ਕਰ।